ਹੈਲੋ, ਤੂੰ ਮੈਂ ਹੀਰੋ ਬਣਿਆ ਇਕੱਠਾ ਹੀ। ਇਹਨੂੰ ਫੜਾਓ ਕਰ।
ਜਾ ਤੂੰ ਇਹਨੂੰ ਫੜਾ ਦੇ ਵੱਡੇ ਸਿਆਣੇ ਨੂੰ।
ਹਾਂ।
ਜਾ ਕੱਢ ਦੇ, ਕੋਈ ਨਹੀਂ ਹੁਣ।
ਤੇ ਹਾਂ ਮੇਰੇ, ਕਿਹੜੀ ਕਾਹਦੀ ਦੁਕਾਨ ਆਪਣੀ?
ਮੇਰੇ ਵੀਰੇ ਮੀਟ ਦੀ ਹੈ।
ਜਿਹੜੀ ਆਪਣੀ ਆਹ ਬੋਰੀ ਦੇ ਵਿੱਚ ਮੁਰਗੇ ਮਿਲੇ ਆ, ਕੀ ਕਹਿਣਾ?
ਸਰ, ਮੁਰਗੇ ਪਤਾ ਨਹੀਂ ਕਿੰਨੇ ਸੱਟੇ ਗਏ ਜੇ। ਮੁਰਗੀ ਫਾਰਮ ਤੋਂ ਵੀ ਆ ਕੇ ਸੱਟ ਸਕਦੇ ਆ, ਅਸੀਂ ਤੇ ਸੱਟ ਨਹੀਂ ਸਕਦੇ ਇਸ ਟਾਈਮ।
ਤੁਹਾਡੀ ਦੁਕਾਨ ਬਿਲਕੁਲ ਸਾਹਮਣੇ ਹੈ?
ਹਾਂਜੀ, ਬਿਲਕੁਲ ਸਾਹਮਣੇ। ਦੋ ਦੁਕਾਨਾਂ ਸਰ ਅੱਗੇ ਵੀ ਹੈਗੀਆਂ।
ਫਿਰ ਉਹ ਦੁਕਾਨ ਬਦਨਾਮ ਹੁੰਦੀ ਹੈ।
ਠੀਕ। ਨਹੀਂ ਸਰ, ਸਾਨੂੰ ਪਤਾ ਹੁੰਦਾ ਅਸੀਂ ਤਾਂ ਸੱਟਣ ਨਹੀਂ ਦੇਣੇ ਸੀਗੇ।
ਨਹੀਂ, ਬਾਰ ਬਾਰ ਦੁਕਾਨ ਬਦਨਾਮ ਹੁੰਦੀ ਹੈ।
ਹਾਂਜੀ ਸਰ।
ਕੀ ਕਹਿਣਾ ਚਾਹੁੰਦੇ?
ਸਰ, ਬਾਕੀ ਇਹ ਜੀ ਮੁਰਗੀ ਫਾਰਮ ਵਾਲੇ ਵੀ ਆ ਕੇ ਸੱਟ ਸਕਦੇ ਬਾਹਰੋਂ। ਅਸੀਂ ਤੇ ਸਰ ਸੱਟਣੇ ਨਹੀਂ ਹੈਗੇ।
ਕਿੰਨੀਆਂ ਦੁਕਾਨਾਂ ਹੈਗੀਆਂ ਰੋਜ਼ ਦੇ?
ਸਰ, ਚਾਰ ਪੰਜ ਹੈਗੀਆਂ, ਤਿੰਨ ਚਾਰ ਹੈਗੀਆਂ।
ਸੀਸੀ ਕੈਮਰਾ ਲੱਗਾ ਬੰਦੇ?
ਨਹੀਂ ਸਰ, ਇੱਥੇ ਨਹੀਂ ਲੱਗਾ।
ਮੈਂ ਉਹਨੂੰ ਲਿਆਓ ਮੈਂ।
ਹੈਲੋ, ਹੈਲੋ।
ਕੋਈ ਨਹੀਂ, ਛੱਡ ਦੋ ਤੁਸੀਂ।
ਹਾਂਜੀ, ਦੱਸੋ। ਹਾਂਜੀ ਸਰ, ਕੀ ਨਾਮ?
ਹਾਂਜੀ ਸਰ, ਕੀ ਨਾਮ ਜੀ?
ਗੁਰਲਾਲ ਸਿੰਘ ਜੀ, ਥਾਣੇ ਸਿਟੀ ਲੱਗੇ।
ਸਰ, ਕੀ ਮਾਮਲਾ ਜੀ ਜਿਹੜਾ ਰੋਹੀ ਦੇ ਉੱਪਰ ਇੱਕ ਕਹਿੰਦੇ ਬੋਡੀ ਲੱਭੀ ਹੈ ਜੀ ਤੋੜੇ ਚੋਂ?
ਉਹ ਨਹੀਂ ਜੀ ਭਾਈ, ਕੋਈ ਬੋਡੀ ਨਹੀਂ। ਉਹਦੇ ਵਿੱਚ ਮੁਰਗੇ ਮਰੇ ਹੀ ਪਏ ਸੀਗੇ। ਉਹ ਜਿਹੜੇ ਅਸੀਂ ਦੇ ਵੇਖ ਲਏ, ਵਿੱਚ ਮੁਰਗੇ ਸੀਗੇ ਇੱਥੇ ਬੋਰੀ ਦੇ ਵਿੱਚ ਸੁੱਟੇ ਤੇ ਉਹ ਚੁੱਕ ਕੇ ਤੇ ਸਾਈਡ ਤੇ ਕਰ ਦਿੱਤੇ ਗਏ।
ਸਰ ਕੋ
ਹਾਂਜੀ, ਅਫਵਾਹ ਹੀ ਉੱਠੀ, ਸਾਨੂੰ ਫੋਨ ਗਿਆ ਥਾਣੇ, ਅਸੀਂ ਉਸ ਵੇਲੇ ਆ ਗਏ, ਆਣ ਕੇ ਚੈੱਕ ਕੀਤਾ ਤੇ ਉਹ ਮੁਰਗੇ ਸੀਗੇ ਜਿਹੜੇ ਉਹਦੇ ਵਿੱਚ ਪਏ।
ਸਰ, ਕਾਲ ਜਿਹੜੀ ਆ ਲਾਗੇ ਬੰਨੇ ਲੋਕਾਂ ਦੁਕਾਨਦਾਰਾਂ ਵੀ ਕਰਤੀ ਸੀ?
ਹਾਂਜੀ।
ਜਿਹੜੀ ਕੰਪਲੇਂਟ ਦੁਕਾਨ।
ਹਾਂਜੀ ਹਾਂਜੀ, ਥਾਣੇ ਕੀਤੀ, ਫੋਨ ਕੀਤਾ, ਫੋਨ ਥਾਣੇ ਉਹ ਮੁਨਸ਼ੀ ਦਾ ਆ ਤੇ ਉਹ ਅਸੀਂ ਮੌਕੇ ਤੇ ਆ
ਸਰ, ਅੱਗੇ ਥੋੜਾ ਮਾਹੌਲ ਮਾੜਾ ਚੱਲ ਰਿਹਾ, ਲੋਕ ਹਰਕਤ ਜਿਹੜੀ ਇਹ ਕੀਤੀ ਹੈ ਕਿਸੇ ਨੇ।
ਨਹੀਂ, ਬਿਲਕੁਲ ਜਾਣਾ ਹੀ। ਬਿਲਕੁਲ ਗਲਤ ਆ। ਚਲੋ ਬਾਕੀ ਅਸੀਂ 24 ਘੰਟੇ ਪੁਲਿਸ ਪੂਰੀ ਮੁਸਤੈਦੀ ਦੇ ਵਿੱਚ ਆ ਜੀ, ਕੋਈ ਇਹੋ ਜਿਹੀ ਟੈਨਸ਼ਨ ਵਾਲੀ ਗੱਲ ਨਹੀਂ।
ਪ੍ਰਤਾਪ ਸਿੰਘ ਹੈ ਜੀ।
ਸਰ, ਕੀ ਮੈਟਰ ਹੋਇਆ ਜੀ? ਰੋਹੀ ਦੇ ਉੱਪਰ ਬੜੀ ਭੀੜ ਇਕੱਠੀ ਹੋਈ ਹੈ, ਸਮੈਲ ਵੀ ਆ ਰਹੀ ਹੈ, ਲੋਕ ਕਹਿੰਦੇ ਤੋੜੇ
ਉਹ ਨਾ ਇੱਕ ਤੋੜਾ ਪਿਆ ਹੋਇਆ ਸੀ ਕੋਈ ਲਾਵਾਰਸ ਜਿਹਾ, ਉਹਦੇ ਵਿੱਚ ਸਮੈਲ ਆ ਰਹੀ ਸੀ। ਉਹ ਜਦੋਂ ਉਹਨੂੰ ਚੈੱਕ ਕੀਤਾ ਜੀ ਆਣ ਕੇ ਤੋੜੇ ਨੂੰ ਖੋਲ ਕੇ, ਨਾਲ ਤੁਹਾਡੇ ਪੱਤਰਕਾਰ ਸਾਹਿਬਾਨ ਵੀ ਹੈ ਸੀ, ਜਦੋਂ ਉਹਨੂੰ ਦੇਖਿਆ ਬਲੇਡ ਨਾਲ ਪਾੜ ਕੇ ਉਹਦੇ ਵਿੱਚ ਮੁਰਗਿਆਂ ਦੇ ਜਿੱਦਾਂ ਬਿਮਾਰ ਸ਼ਮਾਰ ਮੁਰਗੇ ਕਹਿ ਸਕਦੇ ਪਾਏ ਹੋਣਗੇ ਜਾਂ ਖੰਭ ਵਗੈਰਾ ਇਕੱਠੇ ਕਰਕੇ ਕਿਸੇ ਨੇ ਸੁੱਟੇ ਹੋਏ ਆ। ਤੇ ਉਹਦਾ ਕੋਈ ਦੂਜਾ ਕੋਈ ਉਹ ਨਹੀਂ ਹੈ ਗੱਲ, ਤੇ ਮੁਰਗੇ ਮਰ ਕੇ ਇਕੱਠੇ ਪਾ ਕੇ ਕਿਸੇ ਨੇ ਸੁੱਟੇ ਹੋਏ ਆ।
ਸਰ, ਕਾਫੀ ਦੇਰ ਤੋਂ ਸਮੈਲ ਆ ਰਹੀ ਹੈ, ਲੱਗਦਾ ਨਹੀਂ ਕਿ ਸਨਸਨੀ ਫੈਲਦੀ ਇਦਾਂ ਜਿਸ ਤਰੀਕੇ ਦੀ ਹਰਕਤ ਕੀਤੀ ਗਈ ਹੈ ਵਿਅਕਤੀ ਵੱਲੋਂ, ਲੋਕ ਡਰ ਗਏ, ਅੱਗੇ ਸਹਿਮਿਆ ਮਾਹੌਲ ਹੈ।
ਨਹੀਂ, ਨਹੀਂ ਚਾਹੀਦਾ ਤਾਂ ਇਹ ਆ ਵੀ ਜੇ ਕੋਈ ਇਹੋ ਜਿਹੀ ਚੀਜ਼ ਸੁੱਟਣੀ ਹੈ ਤਾਂ ਉਹਨੂੰ ਜ਼ਮੀਨ ਦੇ ਵਿੱਚ ਦਫਨਾਉਣਾ ਚਾਹੀਦਾ। ਤੇ ਇੱਦਾਂ ਤੇ ਫਿਰ ਇਹ ਆ ਕੋਈ ਬਿਮਾਰੀ ਲੱਗ ਸਕਦੀ ਆ ਕਿਸੇ ਨੂੰ। ਇਹ ਅਫਸਰਾਂ ਨੌਲੇਜ ਵਿੱਚ ਲਿਆਵਾਂਗੇ ਜੀ, ਉਹਦਾ ਜੋ ਕਹਿਣਗੇ ਉਹਦੇ ਮੁਤਾਬਕ। ਇਹ ਅਫਵਾਹ ਹੀ ਆ ਕਿ ਵੇਖੋ ਜੀ, ਤੁਹਾਡੇ ਸਾਹਮਣੇ ਤੁਸੀਂ ਵੇਖ ਰਹੇ ਹੋ ਤੇ ਅਫਵਾਹ ਹੀ ਆ। ਜਿੱਦਾਂ ਮੰਨ ਲਓ ਸਮੈਲ ਆ ਰਹੀ ਕਰਕੇ ਪਹਿਲਾਂ ਤਾਂ ਆਪਾਂ ਨੂੰ ਹਰੇਕ ਨੂੰ ਸ਼ੱਕ ਹੁੰਦਾ ਹੀ ਹੈ ਕਿ ਤੱਕ ਕੁਛ ਵੀ ਹੋ ਸਕਦਾ।